ਸਤਿ ਸ਼੍ਰੀ ਅਕਾਲ, S M Z news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਿਧੀ ਹਾਜ਼ਰ ਹਾਂ ਇੱਕ ਵਾਰ ਫਿਰ TOP ਵੀਹ ਖਬਰਾਂ ਦੇ ਨਾਲ। ਨਜ਼ਰ ਮਾਰਦੇ ਹਾਂ ਸੂਬੇ ਤੋਂ ਲੈ ਕੇ ਦੇਸ਼ ਵਿਦੇਸ਼ ਦੀਆਂ ਮੁੱਖ ਸੁਰਖੀਆਂ ਤੇ।
ਦਲਬੀਰ ਗੋਲਡੀ ਨੇ ਫੜਿਆ ਆਪ ਦਾ ਪੱਲਾ, ਸੀਐਮ ਮਾਨ ਨੇ ਜੱਫੀ ਪਾ ਕੀਤਾ ਪਾਰਟੀ 'ਚ ਸ਼ਾਮਲ। ਦਿੱਲੀ, ਨੋਇਡਾ ਦੇ ਕਈ ਸਕੂਲਾਂ ਨੂੰ ਮਿਲੀ ਧਮਕੀ ਭਰੀ ਈਮੇਲ, ਸਕੂਲ ਕਰਵਾਏ ਗਏ ਖਾਲੀ, ਟੀਮ ਵੱਲੋਂ ਤਲਾਸ਼ੀ ਜਾਰੀ। ਅਨੁਪਮਾ ਫੇਮ ਰੂਪਾਲੀ ਗਾਂਗੁਲੀ ਦੀ ਸਿਆਸਤ 'ਚ ਐਂਟਰੀ, ਬੀਜੇਪੀ 'ਚ ਹੋਈ ਸ਼ਾਮਲ। Congress ਨੂੰ ਇੱਕ ਹੋਰ ਝਟਕਾ, ਮਹਿਲਾ ਕਮੇਟੀ ਦੀ ਜਨਰਲ ਸੈਕਟਰੀ ਜੋਤੀ ਹੰਸ ਨੇ ਛੱਡੀ ਪਾਰਟੀ, ਦੱਸੀ ਵਜ੍ਹਾ। Punjab ਸਕੂਲ ਸਿੱਖਿਆ ਬੋਰਡ ਨੇ ਅੱਠਵੀਂ ਤੇ ਬਾਰ੍ਹਵੀਂ ਦੇ ਨਤੀਜਿਆਂ ਦਾ ਕੀਤਾ ਐਲਾਨ, ਪੀਐਸਈਬੀ ਦੀ ਵੈਬਸਾਈਟ ਤੇ ਚੈੱਕ ਕਰ ਸਕੋਗੇ ਰਿਜ਼ਲਟ। ਹੁਸ਼ਿਆਰਪੁਰ 'ਚ ਨੌਜਵਾਨ ਨੂੰ ਕਾਰ ਨੇ ਕੁਚਲਿਆ, ਸੜਕ ਪਾਰ ਕਰਦੇ ਸਮੇਂ ਵਾਪਰਿਆ ਹਾਦਸਾ। ਮੋਗਾ 'ਚ ਪਤੀ ਪਤਨੀ ਨੇ ਕੀਤਾ ਮਾਮੇ ਦੇ ਪੁੱਤਰ ਦਾ ਕਤਲ, ਪੁਲਿਸ ਵੱਲੋਂ ਮਾਮਲੇ ਦੀ ਕੀਤੀ ਜਾ ਰਹੀ ਹੈ ਜਾਂਚ। ਮੁਲਜ਼ਮ ਦੀ ਜ਼ਮਾਨਤ ਲਈ ਦਸ ਹਜ਼ਾਰ ਲੈ ਕੇ ਬਣਾਇਆ ਫਰਜ਼ੀ ਮੈਡੀਕਲ ਸਰਟੀਫਿਕੇਟ, ਲੁਧਿਆਣਾ ਦੇ ਡਾਕਟਰ ਖਿਲਾਫ ਕੇਸ ਹੋਇਆ ਦਰਜ। ਸਲਮਾਨ ਖਾਨ ਫਾਇਰਿੰਗ ਮਾਮਲੇ 'ਚ ਵੱਡੀ ਖਬਰ, ਦੋਸ਼ੀ ਨੇ ਹਿਰਾਸਤ 'ਚ ਕੀਤੀ ਖੁਦਕੁਸ਼ੀ ਦੀ ਕੋਸ਼ਿਸ਼, ਹਸਪਤਾਲ 'ਚ ਹੋਇਆ ਦਾਖਲ। ਡਾਕਟਰ ਅਤੁਲ ਵਰਮਾ ਬਣੇ ਹਿਮਾਚਲ ਪ੍ਰਦੇਸ਼ ਦੇ ਨਵੇਂ ਡੀਜੀਪੀ, ਮੁੱਖ ਸਕੱਤਰ ਨੇ ਜਾਰੀ ਕੀਤੇ ਹੁਕਮ। ਕਹਿਰ ਦੀ ਗਰਮੀ ਨੇ ਬੈਂਗਲੁਰੂ 'ਚ ਮਚਾਈ ਤਬਾਹੀ, ਅਠੱਤੀ ਡਿਗਰੀ ਸੈਲਸੀਅਸ ਤੋਂ ਵੱਧ ਤਾਪਮਾਨ ਰਿਕਾਰਡ। ਆਈਐਮਡੀ ਨੇ ਦੱਸਿਆ ਕਿ ਕਦੋਂ ਹੋਵੇਗੀ ਬਾਰਿਸ਼। ਕੋਵਿਸ਼ੀਲਡ ਤੇ ਰਾਹਤ ਭਰੀ ਖਬਰ, ਦਸ ਲੱਖ ਵਿੱਚੋਂ ਸੱਤ ਨੂੰ ਸਾਈਡ ਇਫੈਕਟ ਦਾ ਖਤਰਾ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਚ ਪ੍ਰਿਯੰਕਾ ਨੇ ਅਸਾਮ ਵਿੱਚ ਕਿਹਾ, ਜਦੋਂ ਸੀਐਮ ਹਿਮੰਤਾ Congress ਵਿੱਚ ਸੀ ਉਸ ਸਮੇਂ ਗੰਭੀਰ ਦੋਸ਼ ਲੱਗੇ ਸਨ, ਜਿਵੇਂ ਹੀ ਉਹ ਭਾਜਪਾ ਵਿੱਚ ਸ਼ਾਮਲ ਹੋ ਗਈ ਸੀ ਸਭ ਧੋਤੇ ਗਏ ਹਨ। ਮੂਸੇਵਾਲੇ ਕਤਲ ਦੇ ਮਾਸਟਰਮਾਈਂਡ ਗੋਲਡੀ ਬਰਾੜ ਦੀ ਅਮਰੀਕਾ 'ਚ ਮੌਤ ਦਾ ਦਾਅਵਾ, ਅਮਰੀਕਾ 'ਚ ਗੈਂਗਸਟਰ ਦੀ ਗੋਲੀ ਮਾਰ ਕੇ ਹੱਤਿਆ, ਡੱਲਾ ਲਖਬੀਰ ਨੇ ਲਈ ਜ਼ਿੰਮੇਵਾਰੀ। ਬਹਾਦਰਗੜ੍ਹ 'ਚ ਏਸੀ ਕੰਪਰੈਸ਼ਰ 'ਚ ਗੈਸ ਭਰਨ ਦੌਰਾਨ ਹੋਇਆ ਧਮਾਕਾ, ਇੱਕ ਲੜਕੀ ਜ਼ਖਮੀ। ਬਾਗੇਸ਼ਵਰ ਧਾਮ 'ਚ ਮਚਿਆ ਹੜਕੰਪ, ਧੀਰੇਂਦਰ ਸ਼ਾਸਤਰੀ ਨੂੰ ਮਿਲਣ ਦੀ ਜ਼ਿੱਦ 'ਚ ਔਰਤ ਨੇ ਵੱਢੀ ਹੱਥ ਦੀ ਨਾੜ। ਅਨੋਖਾ ਵਿਆਹ, ਜਵਾਈ ਨੂੰ ਸੱਸ ਨਾਲ ਹੋਇਆ ਪਿਆਰ, ਸਹੁਰੇ ਨੇ ਵਿਆਹ ਕਰਾ ਪਤਨੀ ਨੂੰ ਕਰਤਾ ਵਿਦਾ। ਚੀਨ 'ਚ ਹਾਈਵੇ ਬਣਿਆ ਮੌਤ ਦਾ ਖੂਹ, ਚਲਦੇ ਚਲਦੇ ਖਾਈ 'ਚ ਡਿੱਗੀਆਂ ਅਠਾਰਾਂ ਗੱਡੀਆਂ, ਕਈ ਮੌਤਾਂ। ਪੰਜਾਬੀ ਨੌਜਵਾਨ ਨੇ ਵਿਦੇਸ਼ 'ਚ ਗੱਡੇ ਝੰਡੇ, ਨਿਊਜ਼ੀਲੈਂਡ ਪੁਲਿਸ 'ਚ ਬਣਿਆ ਕਰੈਕਸ਼ਨ ਅਫਸਰ। ਆਈਪੀਐਲ 'ਚ ਅੱਜ ਚੇਨਈ ਤੇ Punjab ਵਿਚਾਲੇ ਮੈਚ, ਜਾਣੋ ਹੈਡ ਟੂ ਹੈਡ ਤੇ ਟੀਮਾਂ ਦੇ ਸੰਭਾਵਿਤ ਪਲੇਇੰਗ ਗਿਆਰਾਂ।
ਇਹ ਸਨ ਹੁਣ ਤੱਕ ਦੀਆਂ ਮੁੱਖ ਖਬਰਾਂ। ਮੈਨੂੰ ਦਿਓ ਇਜਾਜ਼ਤ, ਫੇਰ ਹਾਜ਼ਰ ਹੋਵਾਂਗੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇ ਨਾਲ। ਦੇਖਦੇ ਰਹੋ S M Z news.